ਹਾਂਜੀ, ਦੋ ਮੁੱਦਿਆਂ ਤੇ ਗੱਲ ਕਰਨੀ ਆ। ਇੱਕ ਟਰਾਲੀ ਚੋਰਾਂ ਤੇ, ਜੀ ਟਰਾਲੀ ਚੋਰਾਂ ਦੀ ਸਰਕਾਰ ਆ ਉੱਤੇ, ਤੇ ਦੂਜਾ ਜਿਹੜਾ ਅਮਰੀਕਾ ਦੇ ਵਿੱਚ ਇੱਕ ਪੰਜਾਬ ਦਾ ਨੌਜਵਾਨ ਜਿਹੜਾ ਐਕਸੀਡੈਂਟ ਦੇ ਵਿੱਚ ਫੜਿਆ ਗਿਆ। ਸੋ ਪਹਿਲਾਂ ਗੱਲ ਕਰਦੇ ਹਾਂ ਆਪਾਂ ਟਰਾਲੀ ਚੋਰਾਂ ਦੀ। ਅਸੀਂ ਬੜਾ ਰੌਲਾ ਪਾਇਆ ਜਦੋਂ ਸ਼ੰਭੂ ਤੇ ਖਨੌਰੀ ਤੋਂ ਇਹਨਾਂ ਨੇ ਮੋਰਚਾ ਜ਼ਬਰਦਸਤੀ ਠਾਇਆ ਕਿ ਸਰਕਾਰ ਨੇ ਉੱਥੇ ਆਪਣੇ ਬੰਦਿਆਂ ਰਾਹੀਂ, ਆਪਣੇ ਐਮਐਲਏਆਂ ਰਾਹੀਂ, ਆਪਣੇ ਪ੍ਰਸ਼ਾਸਨ ਰਾਹੀਂ ਕਿਸਾਨਾਂ ਦੀਆਂ ਟਰਾਲੀਆਂ, ਭਾਂਡੇ, ਸਿਲੰਡਰ, ਕੂਲਰ, ਪੱਖੇ, ਮੰਜੇ, ਬੈੱਡ, ਕੋਈ ਚੀਜ਼ ਨਹੀਂ ਛੱਡੀ ਸ਼ੰਭੂ ਤੇ ਖਨੌਰੀ, ਸਾਰਾ ਇਹਨਾਂ ਨੇ ਚੋਰੀ ਕੀਤਾ। ਉਦੋਂ ਇਹਨਾਂ ਦੇ ਐਮਐਲਏ ਨੇ ਚੋਰੀ ਕੀਤਾ, ਉਹਨਾਂ ਨੇ ਕਰਾਇਆ, ਉਹਨਾਂ ਦੇ ਬੰਦਿਆਂ ਨੇ ਕਰਾਇਆ। ਪਹਿਲਾ ਐਮਐਲਏ ਜਿਹੜਾ ਘਨੌਰ ਵਾਲਾ ਗੁਰਲਾਲ ਸਿੰਘ, ਕਬੱਡੀ ਖਿਡਾਰੀ, ਉਹਦੇ ਬੰਦਿਆਂ ਨੇ ਟਰਾਲੀਆਂ ਚੋਰੀ ਕੀਤੀਆਂ, ਉਦੋਂ ਇਲਜ਼ਾਮ ਲੱਗੇ। ਉਹਨਾਂ ਦੇ ਘਰਾਂ ਦੇ ਵਿੱਚੋਂ ਟਰਾਲੀਆਂ ਮਿਲੀਆਂ ਇਹਨਾਂ ਦੇ ਐਮਐਲਏ ਦੇ ਬੰਦਿਆਂ ਦਿਓ। ਹੁਣ ਅੱਜ ਨਾਭੇ ਦਾ ਜਿਹੜਾ ਪ੍ਰਧਾਨ ਹੈ, ਨਗਰ ਕੌਂਸਲ ਦਾ ਪ੍ਰਧਾਨ ਨਾਭੇ ਦਾ, ਜਿਹੜੀ ਬੀਬੀ ਪ੍ਰਧਾਨ ਆ ਨਾਭੇ ਨਗਰ ਕੌਂਸਲ ਦੀ, ਉਹਦਾ ਘਰ ਵਾਲਾ ਪੰਕਜ ਪੱਪੂ, ਉਹਦੇ ਘਰੋਂ ਅੱਜ ਜਿਹੜੀਆਂ ਚੋਰੀ ਹੋਈਆਂ ਟਰਾਲੀਆਂ ਸੀ ਸ਼ੰਭੂ ਤੇ ਖਨੌਰੀ ਤੋਂ, ਉਹਦਾ ਸਮਾਨ ਮਿਲਿਆ, ਰਿਮ ਮਿਲੇ ਆ, ਟਾਇਰ ਮਿਲੇ ਆ। ਇਹਨਾਂ ਨੇ ਉਦੋਂ ਆਪਣੇ ਟਰੈਕਟਰਾਂ ਨੂੰ ਭੇਜਿਆ ਇੱਥੋਂ, ਨਗਰ ਕੌਂਸਲ ਦੇ ਟਰੈਕਟਰ ਇੱਥੋਂ ਗਏ, ਟਰਾਲੀਆਂ ਚੋਰੀ ਕਰਕੇ ਲਿਆਂਦੀਆਂ, ਗਾਹਾਂ ਵੱਢ ਟੁੱਕ ਕੇ ਜਿਹੜਾ ਤਹਾਂ ਵਾਲਾ ਲੋਹਾ ਸੀ ਉਹ ਅੱਡ ਵੇਚਤਾ, ਟਾਇਰ ਰਿਮ ਅੱਡ ਵੇਚਤੇ। ਬਹੁਤ ਸਾਰੀਆਂ ਟਰਾਲੀਆਂ ਇਹਨਾਂ ਨੇ ਐ ਜਿਹੜੀਆਂ ਉਹ ਵੱਢ ਟੁੱਕ ਕੇ ਵੇਚੀਆਂ। ਤੇ ਅੱਜ ਪੰਕਜ ਪੱਪੂ ਦੇ ਘਰੋਂ, ਜਿਹੜਾ ਨਾਭੇ ਦਾ ਨਗਰ ਕੌਂਸਲ ਦਾ ਪ੍ਰਧਾਨ ਦੇ ਘਰ ਵਾਲਾ, ਉਹਦੇ ਘਰੋਂ ਅੱਜ ਟਰਾਲੀਆਂ ਦਾ ਸਮਾਨ ਜਿਹੜਾ ਚੋਰੀ ਹੋਈਆਂ ਟਰਾਲੀਆਂ ਮਿਲੀਆਂ ਨੇ, ਤੇ ਉਹ ਸਾਰਾ ਪਛਾਣ ਲਿਆ ਕਿਸਾਨਾਂ ਨੇ। ਤੇ ਅੱਜ ਕਾਫੀ ਵੱਡੇ ਪੱਧਰ ਤੇ ਨਾਭੇ ਦੇ ਵਿੱਚ ਰੌਲਾ ਗੋਲਾ ਵੀ ਪਿਆ, ਦਰਖਾਸਤਾਂ ਚੋਰੀ ਦੀਆਂ ਦਿੱਤੀਆਂ ਗਈਆਂ ਨੇ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨਹੀਂ ਕੋਈ ਕਾਰਵਾਈ ਕਰਦੇ, ਪੰਕਜ ਪੱਪੂ ਦੇ ਖਿਲਾਫ ਚੋਰੀ ਦਾ ਮੁਕੱਦਮਾ ਨਹੀਂ ਦਰਜ ਕਰਦੇ, ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਤਾਂ ਸੰਘਰਸ਼ ਦਾ ਬਿਗਲ ਵੱਜੂਗਾ ਤੇ ਪੂਛਾਂ ਚੁਕਾਵਾਂਗੇ ਸਰਕਾਰ ਦੀਆਂ, ਜਿਹੜੀਆਂ ਟਰਾਲੀ ਚੋਰ ਸਰਕਾਰ ਹੈ। ਇਹ ਟਰਾਲੀ ਚੋਰਾਂ ਦੀ ਸਰਕਾਰ ਹੈ। ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਕਿਸੇ ਸਰਕਾਰ ਨੇ, ਸਰਕਾਰ ਦੇ ਬੰਦਿਆਂ ਨੇ, ਸਰਕਾਰ ਦੇ ਐਮਐਲਏਆਂ ਨੇ, ਸਰਕਾਰ ਦੇ ਪ੍ਰਧਾਨਾਂ ਨੇ, ਮੌਜੂਦਾ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਆ, ਉਹਨਾਂ ਨੇ ਟਰਾਲੀ ਚੋਰੀਆਂ ਕੀਤੀਆਂ ਤੇ ਸਮਾਨ ਚੋਰੀ ਕੀਤਾ। ਵੱਡੀ ਗਿਣਤੀ ਦੇ ਵਿੱਚ ਸਾਡਾ ਉੱਥੋਂ ਜਿਹੜਾ ਸ਼ੰਭੂ ਤੇ ਖਨੌਰੀ ਤੋਂ ਸਮਾਨ ਚੋਰੀ ਹੋਇਆ। ਤੇ ਲੱਖ ਦੀ ਲਾਹਨਤ ਹਾਲੇ ਉਹਨਾਂ ਨੂੰ ਵੀ ਹੈ ਜਿਹੜੇ ਹਾਲੇ ਵੀ ਕਹਿੰਦੇ ਆ ਬੌਕਰ ਜਿੰਦਾਬਾਦ ਆ, ਭਗਵੰਤ ਜਿੰਦਾਬਾਦ ਆ, ਫਲਾਨਾ ਜਿੰਦਾਬਾਦ ਆ।
ਆਹ ਕਰਤੂਤ ਆ, ਹੁਣ ਤਾਂ ਸਬੂਤ ਸਾਹਮਣੇ ਆ ਗਿਆ। ਉਦੋਂ ਫਿਰ ਰੌਲਾ ਪਾਉਂਦੇ ਸੀ, ਨਹੀਂ ਜੀ ਕੋਈ ਸਬੂਤ ਦਿਖਾਓ, ਕੀ ਤੁਹਾਡੇ ਕੋਲ ਸਬੂਤ ਹੈ? ਅੱਜ ਬਿਲਕੁਲ ਸਬੂਤ ਆ ਗਿਆ। ਮੌਕੇ ਤੇ ਜਾ ਕੇ ਕਿਸਾਨਾਂ ਨੇ ਆਪਣੇ ਜਿਹੜੇ ਸੰਦ ਸੀਗੇ, ਟਰੈਕਟਰ ਟਰਾਲੀਆਂ ਸੀਗੀਆਂ, ਉਹਨਾਂ ਦੇ ਟਾਇਰ ਸੀ, ਰਿਮ ਸੀ, ਸਾਰੇ ਪਛਾਣ ਲਏ ਵੀ ਆਹ ਸਾਡੀ ਟਰਾਲੀ ਆ, ਸਾਡੀ ਟਰਾਲੀ ਹੈ, ਆਹ ਸਾਡੀ ਟਰਾਲੀ ਦਾ ਸਮਾਨ ਹੈ, ਆਹ ਟਾਇਰ ਤੇ ਰਿਮ ਸਾਡੀ ਟਰਾਲੀ ਦੇ ਹੈ। ਹਾਲੇ ਵੀ ਕੋਈ ਸ਼ੱਕ ਰਹੇਗੀ? ਹਾਲੇ ਵੀ ਤੁਹਾਨੂੰ ਲੱਗਦਾ ਕਿ ਇਹ ਬੜੀ ਇਮਾਨਦਾਰ, ਕੱਟੜ ਇਮਾਨਦਾਰ ਸਰਕਾਰ ਹੈ ਜਾਂ ਪਾਰਟੀ ਹੈ? ਅੰਨੇ ਭਗਤ ਨਾ ਬਣੋ, ਅੱਖਾਂ ਨਾ ਮੀਚੋ, ਭੇਡਾਂ ਨਾ ਬਣੋ, ਸੱਚ ਨੂੰ ਸੱਚ ਕਹਿਣ ਦੀ ਜੁਰਤ ਰੱਖੋ, ਸੁਣਨ ਦਾ ਜਿਗਰਾ ਰੱਖੋ। ਇਹ ਘਾਣ ਕਰ ਰਹੇ ਆ ਪੰਜਾਬ ਦਾ ਚਾਰ ਚੁਫੇਰੋਂ। ਕਿਹੜੇ ਉਹ ਕਿਸਾਨ ਆ ਜਿਹੜੇ ਅੱਜ ਇਹਨਾਂ ਨਾਲ ਤੁਰੇ ਫਿਰਦੇ ਆ ਬਾਈ? ਸੋ ਇਸ ਕਰਕੇ ਪੰਜਾਬ ਦੇ ਲੋਕੋ ਇਕੱਠੇ ਹੋ ਜਾਓ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਨਹੀਂ ਪਰਚਾ ਦਰਜ ਹੁੰਦਾ ਇਹਦੇ ਖਿਲਾਫ, ਕੋਈ ਨਹੀਂ ਕਾਰਵਾਈ ਹੁੰਦੀ, ਤਾਂ ਫਿਰ ਸੰਘਰਸ਼ ਪੂਰਾ ਹੀ ਭਖੂਗਾ ਪੰਜਾਬ ਦੇ ਵਿੱਚ। ਇਹ ਜਿੰਨੇ ਟਰਾਲੀ ਚੋਰ ਹੈ, ਇਹ ਸਾਰੇ ਇਹ ਲਪੇਟੇ 'ਚ ਲਿਆਉਣੇ ਆ। ਜਿੰਨਾ ਸਮਾਨ ਇਹਨਾਂ ਨੇ ਚੋਰੀ ਕੀਤਾ ਸਾਰਾ ਬਰਾਮਦ ਕਰਾਉਣਾ ਨੇ, ਹੱਡਾਂ 'ਚੋਂ ਕੱਢਣਾ। ਤੇ ਨਾਲੇ ਜਦੋਂ ਤੁਹਾਡੇ ਪਿੰਡਾਂ 'ਚ ਹੁਣ ਆਉਣਗੇ ਨਾ ਇਹ, ਤੇ ਇਹਨਾਂ ਨੂੰ ਪੁੱਛਿਆ ਕਰੋ ਵੀ ਦੱਸੋ ਟਰਾਲੀਆਂ ਤੁਸੀਂ ਚੋਰੀ ਕੀਤੀਆਂ, ਕਿੰਨੀਆਂ ਚੋਰੀ ਕੀਤੀਆਂ, ਕਿੰਨਾ ਸਮਾਨ ਚੋਰੀ ਕੀਤਾ। ਪਿੰਡਾਂ 'ਚ ਲਿਖ ਕੇ ਲਾਓ, ਵੱਡੀਆਂ ਵੱਡੀਆਂ ਫਲੈਕਸਾਂ ਦੇ ਉੱਤੇ ਬੋਰਡ ਲਿਖ ਕੇ ਲਾਓ ਵੀ ਇਹ ਟਰਾਲੀ ਚੋਰਾਂ ਦੀ ਸਰਕਾਰ ਹੈ, ਤਾਂ ਇਹਨਾਂ ਨੂੰ ਪਤਾ ਲੱਗੇ ਵੀ ਕੀ ਅਸੀਂ ਕਰਤੂਤ ਕੀਤੀ ਹੈ ਕਿਸਾਨਾਂ ਨਾਲ। ਦੂਜੀ ਗੱਲ ਆਪਾਂ ਕਰਨੀ ਆ, ਜਿਹੜਾ ਕਿ ਅਮਰੀਕਾ ਦੇ ਵਿੱਚ ਨੌਜਵਾਨ ਜਿੱਤੋਂ ਇੱਕ ਹਾਦਸਾ ਹੋਇਆ, ਤਿੰਨ ਜਾਨਾਂ ਚਲੀਆਂ ਗਈਆਂ। ਟਰਾਲਾ ਚਲਾ ਰਿਹਾ ਸੀਗਾ, ਗਲਤੀ ਵੀ ਹੈ ਉਹਦੀ, ਬਹੁਤ ਵੱਡੀ ਗਲਤੀ ਹੈ। ਤਿੰਨ ਕੀਮਤੀ ਜ਼ਿੰਦਗੀਆਂ ਜਿਹੜੀਆਂ ਉਹ ਚਲੀਆਂ ਗਈਆਂ ਨੇ, ਮੌਤਾਂ ਹੋਈਆਂ ਨੇ ਤਿੰਨ ਉਸ ਐਕਸੀਡੈਂਟ ਦੇ ਵਿੱਚ। ਤੇ ਸਾਡੀ ਹਮਦਰਦੀ ਦਿਲੋਂ ਉਸ ਪਰਿਵਾਰ ਨਾਲ ਹੈ ਜਿਹੜਾ ਜਿਨ੍ਹਾਂ ਦੇ ਘਰ ਦੇ ਪਰਿਵਾਰ ਦੇ ਮੈਂਬਰ ਚਲੇ ਗਏ ਆ, ਉਹਨਾਂ ਪਰਿਵਾਰ ਨਾਲ ਹਮਦਰਦੀ ਹੈ। ਜਾਣ ਵਾਲਿਆਂ ਨਾਲ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਬਹੁਤ ਦੁਖਦਾਈ ਘਟਨਾ ਸੀਗੀ ਕਿ ਉਹ ਤਿੰਨ ਜਾਣੇ ਜਿਹੜੇ ਮਾਰੇ ਗਏ ਆ। ਪਰ ਮੈਂ ਅਪੀਲ ਕਰਦਾ ਬਾਹਰਲੇ ਮੁਲਕਾਂ 'ਚ ਰਹਿੰਦੇ ਪੰਜਾਬੀਆਂ ਨੂੰ ਕਿ ਅੱਜ ਸਾਨੂੰ ਉਸ ਨੌਜਵਾਨ ਦੀ ਬਾਂਹ ਫੜਨੀ ਚਾਹੀਦੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਵਰਤਾਓ ਕੀਤਾ ਜਾ ਰਿਹਾ, ਕਿਵੇਂ ਉੱਥੇ ਜਿਹੜਾ ਫਲੋਰੀਡਾ ਦਾ ਗਵਰਨਰ ਹੈ ਉਸ ਨੌਜਵਾਨ ਨੂੰ ਕਿਵੇਂ ਧੌਣ ਤੋਂ ਫੜ ਕੇ ਜਹਾਜ਼ ਤੋਂ ਲਾਹ ਕੇ ਤੇ ਗੱਡੀ 'ਚ ਬਿਠਾ ਰਿਹਾ ਹੈ, ਜਾਂ ਕਿਵੇਂ ਉੱਥੇ ਇੱਕ ਕਮਿਊਨਿਟੀ ਨੂੰ, ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿਵੇਂ ਬਾਂਦਰ ਦੇ ਸਿਰ ਤੇ ਪੱਗ ਬੰਨ੍ਹ ਕੇ ਉਹਦਾ ਮਖੌਲ ਉਡਾਇਆ ਜਾ ਰਿਹਾ, ਜਾਂ ਹੋਰ ਕਈ ਤਰੀਕਿਆਂ ਨਾਲ ਉੱਥੋਂ ਦੇ ਗੋਰੇ ਤੇ ਜਿਹੜੇ ਦੂਜੇ ਲੋਕ ਨੇ ਉੱਥੋਂ ਦੇ, ਉਹ ਕਿਸ ਤਰੀਕੇ ਨਾਲ ਟਾਰਗੇਟ ਕਰ ਰਹੇ ਨੇ ਸਿੱਖਾਂ ਨੂੰ। ਦੇਖੋ, ਇਹ ਬਾਹਰ ਰਹਿੰਦੇ ਲੋਕਾਂ ਦੇ ਪਤਾ ਲੱਗਿਆ ਕਿ ਜਿਹੜੇ ਇਹ ਦੋ ਪਾਰਟੀਆਂ ਨੇ, ਡੈਮੋਕ੍ਰੈਟਿਕ ਪਾਰਟੀ ਆ ਤੇ ਦੂਜੀ ਜਿਹੜੀ ਹੈਗੀ ਆ ਕਿ ਆ ਜਿਹੜੀ ਦੂਜੀ ਪਾਰਟੀ ਆ ਪਤਾ ਰਿਪਬਲਿਕਨ, ਇਹਨਾਂ ਦੋ ਪਾਰਟੀਆਂ ਦੀ ਆਪਸੀ ਟਸਲ ਦੇ ਵਿੱਚ ਟਾਰਗੇਟ ਜਿਹੜਾ ਨਿਸ਼ਾਨਾ ਉਹ ਸਾਡੇ ਲੋਕ ਬਣਾਏ ਜਾ ਰਹੇ ਆ। ਐਕਸੀਡੈਂਟ ਪਹਿਲਾਂ ਵੀ ਉੱਥੇ ਹੁੰਦੇ ਆ, ਇਹ ਤਿੰਨ ਬੰਦੇ ਮਰੇ ਆ, ਦਸ ਦਸ ਬੰਦੇ ਵੀ ਉੱਥੇ ਮਰੇ ਆ, ਕੋਈ ਮੈਕਸੀਕੋ ਦਾ ਕੋਈ ਡਰਾਈਵਰ ਸੀ, ਉਹ ਦਸ ਬੰਦੇ ਮਰੇ ਆ, ਜਾਂ ਹੋਰ ਵੀ ਬਹੁਤ ਵਾਰੀ ਇਹ ਜਿਹੀਆਂ ਐਕਸੀਡੈਂਟ ਦੀਆਂ ਘਟਨਾਵਾਂ ਵਾਪਰਦੀਆਂ ਨੇ, ਪਰ ਉਹਨੂੰ ਇਸ ਤਰੀਕੇ ਨਾਲ ਟਰੀਟ ਕੀਤਾ ਜਾ ਰਿਹਾ ਹੈ ਉਸ ਨੌਜਵਾਨ ਨੂੰ ਜਿਵੇਂ ਕੋਈ ਬਹੁਤ ਵੱਡਾ ਅੱਤਵਾਦੀ ਫੜ ਲਿਆ ਹੁੰਦਾ। ਸੋ ਇਹ ਅਸਲ ਦੇ ਵਿੱਚ ਬਹਾਨਾ ਜਿਹੜਾ ਉਹ ਭਾਲ ਰਹੇ ਨੇ, ਕੋਈ ਨਾ ਕੋਈ ਬਹਾਨਾ ਭਾਲ ਕੇ ਉਹਨਾਂ ਨੇ ਤੁਹਾਡਾ ਪੂਰਨ ਤੌਰ ਦੇ ਉੱਤੇ ਅਮਰੀਕਾ ਦੇ ਵਿੱਚੋਂ ਤੁਹਾਨੂੰ ਕੱਢਣਾ, ਕੋਈ ਨਾ ਕੋਈ ਬਹਾਨਾ ਬਣਾਉਣਗੇ ਉਹ। ਤਾਂ ਇਹਦੇ ਲਈ ਉੱਥੇ ਰਹਿੰਦੇ ਸਮੁੱਚੇ ਸਾਡੇ ਪੰਜਾਬੀਆਂ ਨੂੰ ਤਾਂ ਨਾਲ ਖੜਨਾ ਚਾਹੀਦਾ। ਕੋਈ ਦਸਤਖਤ ਮੁਹਿੰਮ ਵੀ ਪਤਾ ਲੱਗਿਆ ਵੀ ਸ਼ੁਰੂ ਹੋਈ ਹੈ, ਉਹ ਵੀ ਜ਼ਰੂਰ ਵੱਧ ਤੋਂ ਵੱਧ ਉੱਥੇ ਦਸਤਖਤ ਕਰਕੇ ਜਿਹੜਾ ਉਸ ਨੌਜਵਾਨ ਦੀ ਜਿੰਨੀ ਵੀ ਕੋਈ ਸਜ਼ਾ ਘਟਾ ਸਕਦੇ ਹੋ, ਚੰਗੇ ਤੋਂ ਚੰਗੇ ਵਕੀਲ ਕਰਕੇ ਜਿਹੜੀ ਉਹਦੀ ਪੈਰਵਾਈ ਹੋ ਸਕੇ ਕੇਸ ਦੀ, ਤਾਂ ਉਸ ਨੌਜਵਾਨ ਦੇ ਮਗਰ ਵੀ ਪਰਿਵਾਰ ਹੈ। ਠੀਕ ਹੈ, ਮੈਂ ਫੇਰ ਕਹਿਣਾ, ਜਾਨ ਵਾਲਿਆਂ ਨਾਲ ਸਾਨੂੰ ਪੂਰੀ ਹਮਦਰਦੀ ਹੈ, ਉਹਨਾਂ ਪਰਿਵਾਰਾਂ ਨਾਲ ਹਮਦਰਦੀ ਹੈ, ਦੁੱਖ ਵੀ ਹੈ ਕਿ ਜਾਨਾਂ ਚਲੀਆਂ ਗਈਆਂ ਨੇ, ਗਲਤੀ ਵੀ ਉਹਦੀ ਹੈਗੀ ਆਪਾਂ ਮੰਨਦੇ ਹਾਂ, ਪਰ ਉਹਦੀ ਸਾਰੀ ਉਮਰ ਵਿਚਾਰੇ ਨੌਜਵਾਨ ਦੀ ਜੇਲ੍ਹ 'ਚ ਸੜ ਕੇ ਮਰੇ ਜਾਂ ਜੇਲ੍ਹ 'ਚ ਸੜੇ ਸਾਰੀ ਉਮਰ, ਪੰਜਾਹ ਪੰਜਾਹ ਸਾਲ ਦੱਸਦੇ ਆ, ਚਾਲੀ ਚਾਲੀ ਸਾਲ ਉੱਥੇ ਕੈਦਾਂ ਹੋ ਜਾਂਦੀਆਂ ਨੇ। ਤਾਂ ਜ਼ਰੂਰ ਉਸ ਨੌਜਵਾਨ ਦੀ ਮੈਂ ਕਹੂੰਗਾ ਕਿ ਤੁਸੀਂ ਮਦਦ ਕਰੋ। ਤੇ ਦੂਜਾ ਮੈਂ ਬੇਨਤੀ ਕਰਦਾ ਬਾਹਰਲਿਆਂ ਨੂੰ ਕਿ ਸੱਜਣੋ, ਇਹ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਦੁਆਬੇ 'ਚ ਗਿਆ ਸੀ ਵੀਹ ਤਰੀਕ ਨੂੰ, ਕੁੱਕੜ ਪਿੰਡ ਦੇ ਵਿੱਚ ਰੈਲੀ ਸੀਗੀ ਕਿਸਾਨਾਂ ਦੀ, ਤਾਂ ਦੁਆਬੇ ਦੇ ਪਿੰਡਾਂ 'ਚ ਗਏ, ਕੋਟ ਕਲਾਂ ਤੇ ਹੋਰ ਆਸੇ-ਪਾਸੇ ਜਿਹੜੇ ਪਿੰਡਾਂ 'ਚ ਦੇਖਿਆ ਮਾਹੌਲ, ਅੱਸੀ ਪਰਸੈਂਟ ਦੁਆਬਾ ਖਾਲੀ ਹੋਇਆ ਪਿਆ, ਵੱਡੀਆਂ ਵੱਡੀਆਂ ਹਵੇਲੀਆਂ ਲੋਕਾਂ ਦੀਆਂ, ਘਰਾਂ ਨੂੰ ਜਿੰਦੇ ਲਮਕਦੇ ਆ। ਦੱਸਿਆ ਉੱਥੇ ਨੌਜਵਾਨਾਂ ਨੇ, ਨੌਜਵਾਨ ਤਾਂ ਹੈ ਹੀ ਨਹੀਂ, ਥੋੜੇ ਮੋਟੇ ਆ, ਉਹ ਕਹਿੰਦੇ ਬਾਈ ਜਿੰਨੇ ਕੁ ਸੀਗੇ ਉਹਨਾਂ ਨੂੰ ਮਿਲੇ, ਕਹਿੰਦੇ ਬਾਈ ਸਾਡੇ ਆਹ ਕੋਠੀ ਨੂੰ ਵੀ ਜਿੰਦਾ, ਆਹ ਕੋਠੀ ਨੂੰ ਵੀ ਜਿੰਦਾ, ਇਹ ਦੋ ਮੰਜ਼ਲੀ ਆ, ਚਾਰ ਮੰਜ਼ਲੀ ਆ, ਇਹ ਤਾਂ ਦਸ ਸਾਲ ਦੇ ਨਹੀਂ ਆਏ, ਪੰਦਰਾਂ ਸਾਲ ਦੇ ਨਹੀਂ ਆਏ, ਵੀਹ ਸਾਲ ਦੇ ਨਹੀਂ ਆਏ, ਲਿਉੜ ਬਣ ਬਣ ਕੰਧਾਂ ਤੋਂ ਡਿੱਗੀ ਜਾਂਦੇ ਆ ਉਹਨਾਂ ਮਹਿਲਾਂ ਦੇ, ਉਹਨਾਂ ਕੋਠੀਆਂ ਦੇ। ਤੇ ਆਸੇ ਪਾਸੇ ਜ਼ਮੀਨਾਂ ਉਹ ਵੇਚਣ ਨੂੰ ਤਿਆਰ ਹੋਏ ਬੈਠੇ ਆ, ਬਹੁਤੇ ਵੇਚ ਕੇ ਤੁਰ ਗਏ ਆ। ਇਹ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਦੀ ਗੱਲ ਮੇਰੀ ਲੜ ਬੰਨ੍ਹ ਲਿਓ, ਤੁਹਾਡੇ ਉਹ ਜੂਤ ਫਿਰਨਾ, ਉਹ ਛਿੱਤਰ ਫਿਰਨਾ, ਤੁਹਾਡੇ ਗੱਲ ਯਾਦ ਰੱਖਿਓ, ਜਿਹੜੇ ਪੱਕੇ ਤੌਰ ਤੇ ਇੱਥੋਂ ਆਪਣੀਆਂ ਜ਼ਮੀਨਾਂ ਤੇ ਆਪਣੇ ਘਰ ਵੇਚ ਕੇ ਪੱਕੇ ਤੌਰ ਤੇ ਉੱਥੇ ਜਾ ਚੁੱਕੇ ਆ, ਜਾਂ ਉਹਨਾਂ ਦੇ ਜਵਾਕਾਂ ਨੇ ਵੀ ਅਸੀਂ ਤਾਂ ਉੱਧਰ ਜਾਣਾ ਹੀ ਨਹੀਂ, ਵੇਚੋ ਜ਼ਮੀਨ, ਵੇਚੋ ਘਰ ਤੇ ਆਪਾਂ ਸਾਰਾ ਪੈਸਾ ਇੱਥੇ ਲਿਆਓ। ਉਹਨਾਂ ਮੁਲਕਾਂ ਦੇ ਵਿੱਚ ਜਿਹੜੀ ਨਸਲੀ ਭੇਦਭਾਵ ਦਾ ਜਿਹੜਾ ਵਿਤਕਰਾ ਉਹ ਵੱਧ ਰਿਹਾ ਹੈ, ਵੈਸੇ ਸਾਰੀ ਦੁਨੀਆ ਤੇ ਵੱਧ ਰਿਹਾ। ਅੱਜ ਹਰ ਕਮਿਊਨਿਟੀ ਨੂੰ, ਹਰ ਨਸਲ ਨੂੰ ਆਪਣੀ ਹੋਂਦ ਬਚਾਉਣ ਦਾ ਫਿਕਰ ਹੈ। ਸਾਰੇ ਹੀ ਲੜ ਰਹੇ ਆ ਵੀ ਜੇ ਕੋਈ ਬਾਹਰਲੇ ਆ ਕੇ ਸਾਡੇ ਇੱਥੇ ਕਾਬਜ ਹੋ ਗਏ ਤਾਂ ਸਾਡਾ ਸੱਭਿਆਚਾਰ, ਸਾਡੀ ਬੋਲੀ, ਸਾਰਾ ਕੁਝ ਖਤਮ ਹੋ ਜਾਣਾ, ਸਾਡੀ ਹੋਂਦ ਨੇ, ਸਾਡੀ ਵਿਰਾਸਤ ਨੇ ਮਰ ਜਾਣਾ। ਇਹ ਇਹ ਹਰ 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 ਕਮਿਊਨਿਟੀ ਦੇ ਲੋਕਾਂ ਨੂੰ, ਹਰ ਕੌਮਾਂ ਦੇ ਵਿੱਚ ਇਹ ਫਿਕਰ ਪਿਆ ਹੋਇਆ ਹੈ। ਤਾਂਹੀਓਂ ਕਰਕੇ ਜਿਹੜੀ ਨਫ਼ਰਤ ਉਹ ਦੂਜੇ ਫਿਰਕਿਆਂ ਪ੍ਰਤੀ, ਦੂਜੀਆਂ ਕੌਮਾਂ ਪ੍ਰਤੀ ਦੁਨੀਆ 'ਚ ਵੱਧ ਰਹੀ ਹੈ ਤੇ ਆਉਣ ਵਾਲੇ ਦਿਨਾਂ 'ਚ ਮੇਰੀ ਗੱਲ ਯਾਦ ਰੱਖਿਓ, ਬਹੁਤ ਜ਼ਿਆਦਾ ਵਧਣੀ ਹੈ। ਤੇ ਤੁਸੀਂ ਇੱਧਰੋਂ ਵੇਚੀ ਬੈਠੇ ਹੋ ਸਾਰਾ ਕੁਝ ਤੇ ਉਧਰ ਥੋੜੇ ਯੂਥ ਫਿਰਨਾ, ਛਿੱਤਰ ਫਿਰਨੇ ਆ ਤੇ ਆਹ ਦਾ ਹਿਸਾਬ ਲਾ ਲਿਓ, ਥੋੜੇ ਛਿੱਤਰ ਫਿਰਨਾ ਸ਼ੁਰੂ ਹੋ ਗਿਆ। ਆਸਟ੍ਰੇਲੀਆ ਦੇ ਵਿੱਚ ਮੈਂ ਖਬਰ ਪੜ੍ਹ ਰਿਹਾ ਸੀ, ਆਸਟ੍ਰੇਲੀਆ ਦੇ ਵਿੱਚ ਉੱਥੋਂ ਦੇ ਮੂਲ ਨਿਵਾਸੀਆਂ ਨੇ ਇਸ ਵਾਰ ਜਿਹੜੇ ਸਿੱਖ ਹਰ ਵਾਰੀ ਉੱਥੇ ਨਗਰ ਕੀਰਤਨ ਕੱਢਦੇ ਆ, ਉਹਨਾਂ ਨੇ ਰੋਕਤਾ, ਕੱਢਣ ਨਹੀਂ ਦਿੱਤਾ ਵੀ ਅਸੀਂ ਨਹੀਂ ਕੱਢਾਂਗੇ। ਉਹਨਾਂ ਨੇ ਬਹਾਨੇ ਜੋ ਵੀ ਬਣਾਏ ਵੀ ਸੜਕਾਂ ਰੋਕ ਲੈਂਦੇ ਆ, ਇਕੱਠ ਕਰ ਲੈਂਦੇ ਆ, ਇਹ ਲੋਕਾਂ ਨੂੰ ਤੰਗ ਕਰਦੇ ਆ, ਵਗੈਰਾ ਵਗੈਰਾ ਜੋ ਬਹਾਨੇ ਬਣਾਏ। ਪਰ ਅਸਲ ਦੇ ਵਿੱਚ ਉਹਨਾਂ ਨੂੰ ਇਹ ਨਫ਼ਰਤ ਆ ਤੁਹਾਡੇ ਨਾਲ ਵੀ ਤੁਸੀਂ ਉਹਨਾਂ ਦੇ ਕਾਰੋਬਾਰ ਤੇ, ਉਹਨਾਂ ਦੀ ਧਰਤੀ ਤੇ ਜਾ ਕੇ ਕਬਜ਼ਾ ਕਰ ਲਿਆ ਤੇ ਤੁਸੀਂ ਉਹਨਾਂ ਦੇ ਸੱਭਿਆਚਾਰ ਨੂੰ ਖਰਾਬ ਕਰ ਰਹੇ ਹੋ। ਹੁੰਦਾ ਹੀ ਹੈ ਜੇ ਅੱਜ ਇੱਥੇ ਪੰਜਾਬ ਦੇ ਵਿੱਚ ਪ੍ਰਵਾਸੀ ਆ ਕੇ ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀ ਬੋਲੀ ਨੂੰ ਨੁਕਸਾਨ ਪਹੁੰਚਾ ਰਿਹਾ, ਸਾਨੂੰ ਵੀ ਦਰਦ ਹੁੰਦਾ। ਅਸੀਂ ਵੀ ਕਹਿੰਦੇ ਵੀ ਸਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਇੱਥੇ ਕਾਨੂੰਨ ਬਣਨੇ ਚਾਹੀਦੇ ਆ ਵੋਟਾਂ ਬਣਾਉਣ ਲਈ, ਨੌਕਰੀਆਂ ਲੈਣ ਲਈ, ਜ਼ਮੀਨ ਲੈਣ ਲਈ। ਤਾਂ ਉਹਨਾਂ ਨੂੰ ਵੀ ਇਹੀ ਤਕਲੀਫ ਆ ਸਾਡੇ ਤੋਂ। ਹੁਣ ਜਿਹੜੇ ਕਹਿੰਦੇ ਅਸੀਂ ਉੱਥੇ ਆਪਣਾ ਬੋਲੀ ਬਚਾਈ ਹੋਈ ਹੈ, ਅਸੀਂ ਉੱਥੇ ਗੁਰੂ ਘਰ ਬਣਾ ਲਏ, ਸਾਡੇ ਜਵਾਕ ਗੁਰੂ ਘਰਾਂ ਨਾਲ ਜੁੜੇ ਹੋਏ ਆ, ਜਾਂ ਸਾਡੇ ਉੱਥੇ ਦਸਤਾਰਾਂ ਬੰਨ੍ਹਦੇ ਨੇ ਬੱਚੇ, ਕੇਸ ਰੱਖੇ ਹੋਏ ਨੇ। ਜਦੋਂ ਅਗਲਿਆਂ ਨੇ ਤੁਹਾਨੂੰ ਇਸ ਤਰ੍ਹਾਂ ਟਾਰਗੇਟ ਕਰਨਾ ਸ਼ੁਰੂ ਕਰਤਾ, ਤੁਹਾਨੂੰ ਨਗਰ ਕੀਰਤਨ ਨਹੀਂ ਉੱਥੇ ਕੱਢਣ ਦਿੱਤੇ ਜਾ ਰਹੇ, ਹੌਲੀ ਹੌਲੀ ਤੁਹਾਡੇ ਗੁਰਦੁਆਰਿਆਂ ਨੂੰ ਉਹਨਾਂ ਨੇ ਰੋਕਣਾ ਹੈ। ਇਹ ਨਸਲੀ ਭੇਦਭਾਵ, ਇਹ ਵਿਤਕਰੇ, ਇਹ ਹਿੰਸਕ ਘਟਨਾਵਾਂ ਵਧਣੀਆਂ ਨੇ। ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਇਹ ਗੱਲਾਂ ਆ ਰਹੀਆਂ ਵੀ ਸਿੱਖਾਂ ਦੇ ਉੱਤੇ ਉੱਥੇ ਨਸਲੀ ਹਮਲੇ ਹੋ ਰਹੇ ਨੇ। ਇੰਗਲੈਂਡ ਦੇ ਵਿੱਚੋਂ ਵੀ ਖਬਰ ਆਈ, ਅਮਰੀਕਾ ਦੇ ਵਿੱਚੋਂ ਵੀ ਖਬਰਾਂ ਆ ਰਹੀਆਂ ਨੇ। ਤਾਂ ਇਹ ਵਧਣੇ ਨੇ ਕੰਮ ਨੇ। ਤੇ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇੱਧਰ ਆਪਣੀਆਂ ਜ਼ਮੀਨਾਂ ਨਾ ਵੇਚੋ, ਇੱਧਰ ਆਪਣੇ ਪਰਿਵਾਰਾਂ ਨੂੰ ਵੀ ਜੋੜੋ, ਆਪਣੇ ਬੱਚਿਆਂ ਨੂੰ ਵੀ ਜੋੜੋ। ਤੁਹਾਡੇ ਨਾਲ ਬਹੁਤ ਭੈੜੀ, ਧੋਬੀ ਦੇ ਕੁੱਤੇ ਨਾਲੋਂ ਭੈੜੀ ਹੋਣੀ ਹੈ, ਨਾ ਉੱਧਰ ਦੇ ਨਾ ਇੱਧਰ ਦੇ। ਤਾਂ ਆਹ ਜਿਹੜੇ ਹਾਲਾਤ ਹੁਣ ਅਗਲੇ ਜਿਹੜੇ ਤੁਹਾਨੂੰ ਬਹਾਨਾ ਬਣਾ ਕੇ ਉਹਨਾਂ ਨੇ ਕਾਨੂੰਨ ਤੁਹਾਡੇ ਲਈ, ਡਰਾਈਵਰਾਂ ਲਈ ਸਖਤ ਕਰ ਦੇਣੇ ਅਮਰੀਕਾ ਦੇ ਵਿੱਚ। ਤਾਂ ਇਸ ਕਰਕੇ ਤੁਹਾਨੂੰ ਬੇਨਤੀਆਂ ਇਹੀ ਆ ਕਿ ਇੱਕ ਤਾਂ ਆਪਾਂ ਉਸ ਨੌਜਵਾਨ ਦੀ ਜਿੰਨੀ ਤੁਸੀਂ ਮਦਦ ਕਰ ਸਕਦੇ ਹੋ ਵੱਧ ਤੋਂ ਵੱਧ ਕਰੋ, ਤੇ ਦੂਜਾ ਜਿਹੜਾ ਭਾਈ ਮੈਂ ਗੱਲਾਂ ਕਰ ਰਿਹਾ ਵਾਰ-ਵਾਰ ਕਿ ਆਪਣੇ ਜਵਾਕਾਂ ਨੂੰ ਹਰ ਸਾਲ ਹਰ ਸਾਲ ਮੈਂ ਕਹਿੰਦਾ ਇੱਥੇ ਪੜ੍ਹਨ ਲਾਓ। ਇੱਥੇ ਕੋਈ ਮਾਹੌਲ ਮਾਹੌਲ ਨਹੀਂ ਐਵੇਂ ਖਰਾਬ, ਐਵੇਂ ਜਿਹੜੇ ਨੂੰ ਫੋਨ ਕਰੀਦਾ ਉੱਥੇ ਆਏ ਆ ਜੀ, ਉੱਥੇ ਨਸ਼ਾ ਜੀ, ਉੱਥੇ ਫਲਾਨਾ ਜੀ, ਢਮਕਾਨਾ ਜੀ। ਨਸ਼ਾ ਤੁਹਾਡੇ ਕੋਲ ਹਜ਼ਾਰ ਗੁਣਾ ਜ਼ਿਆਦਾ ਹੈ ਇੱਥੋਂ।
ਜਵਾਕਾਂ ਨੂੰ, ਸੋਡਿਆਂ ਨੂੰ ਤੁਹਾਨੂੰ ਪਤਾ ਹੀ ਹੈ ਮੈਂ ਕੀ ਬਾਰ-ਬਾਰ ਹੀ ਬੋਲਾਂ ਵੀ ਕਿਹੜੀ ਐਜੂਕੇਸ਼ਨ ਤੇ ਕਿਹੜੀ ਸਿੱਖਿਆ ਦੇ ਰਹੇ ਆ। ਜੈਂਡਰ ਚੇਂਜ ਦੀ, ਸਮਲਿੰਗੀ ਦੀ, ਗੇ ਬਣਨ ਦੀ, ਕੁੱਤੇ ਬਿੱਲੇ ਬਣਨ ਦੀ ਜਿਹੜੀ ਸਿੱਖਿਆ ਤੁਹਾਨੂੰ ਦੇ ਰਹੇ ਆ। ਇਹ ਵੀ ਲੋਕਾਂ ਨੇ, ਪੰਜਾਬ ਦਿਆਂ ਨੇ, ਪੰਜਾਬੀਆਂ ਨੇ ਇਕੱਠੇ ਹੋ ਕੇ ਸਕੂਲ ਮੂਹਰੇ ਧਰਨਾ ਲਾਇਆ ਸੀ ਵੀ ਸਾਡੇ ਜਵਾਕਾਂ ਨੂੰ ਕਿਹੜੀ ਐਜੂਕੇਸ਼ਨ ਦੇ ਰਹੇ। ਤੁਹਾਡੇ ਪੱਲੇ ਨਾ ਨਸਲਾਂ, ਨਾ ਜਵਾਕ, ਨਾ ਬੋਲੀ, ਨਾ ਪਛਾਣ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ, ਕੱਲੇ ਡਾਲਰਾਂ ਨੂੰ ਫਿਰ ਚੱਟੀ ਜਾਏ। ਮੈਂ ਨਹੀਂ ਕਹਿੰਦਾ ਕਮਾਈਆਂ ਨਾ ਕਰੋ, ਕਰੋ ਜੀ ਸਦਕੇ ਕਰੋ ਬਾਹਰਲੇ ਮੁਲਕਾਂ ਦੇ ਵਿੱਚ, ਪਰ ਇੱਥੇ ਮੁੜ ਕੇ ਆਓ, ਆਪਣੇ ਜਵਾਕਾਂ ਨੂੰ ਜੋੜੋ ਮਿੱਟੀ ਨਾਲ, ਆਪਣੀ ਧਰਤੀ ਨਾਲ, ਆਪਣੀ ਬੋਲੀ ਨਾਲ, ਆਪਣੇ ਪਿੰਡਾਂ ਨਾਲ, ਆਪਣੇ ਖੇਤਾਂ ਨਾਲ, ਆਪਣੀ ਖੇਤੀ ਨਾਲ। ਇੱਥੇ ਲਿਆ ਕੇ ਪੜ੍ਹਨੇ ਪਾਓ। ਜੇ ਨਹੀਂ ਪੜ੍ਹਾ ਸਕਦੇ ਤਾਂ ਉਹਨਾਂ ਦਾ ਸਾਲ ਦੇ ਵਿੱਚ ਘੱਟੋ ਘੱਟ ਦੋ ਢਾਈ ਮਹੀਨੇ ਇੱਥੇ ਲਵਾ ਕੇ ਜਾਓ। ਦਸ ਦਸ ਸਾਲ ਗੇੜਾ ਨਹੀਂ ਮਾਰਦੇ, ਵੀਹ ਵੀਹ ਸਾਲ ਗੇੜਾ ਨਹੀਂ ਮਾਰਦੇ। ਉਧਰ ਜੰਮੇ ਜਵਾਕ ਵੱਡੇ ਹੋਏ ਨੇ, ਜਾਣਦੇ ਨਹੀਂ ਪੰਜਾਬ ਕੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਪਤਾ ਨੂੰ ਪੰਜਾਬ ਕੀ ਹੈ। ਲੱਗੇ ਪਏ ਕਮਲਿਆਂ ਨੂੰ ਡਾਲਰਾਂ ਦੇ ਪਿੱਛੇ ਕਮਾਉਣ ਦਿਨ ਰਾਤ, ਉੱਥੇ ਮੱਥੇ ਮਾਰੀ ਜਾਂਦੇ ਹੋ। ਲੈ ਕੇ ਟਰੱਕ ਇੱਧਰ ਨੂੰ ਭੱਜ ਗਏ, ਲੈ ਕੇ ਟਰੱਕ ਉੱਧਰ ਨੂੰ ਭੱਜ ਗਏ। ਠਹਿਰ ਜਾਓ ਮਾੜਾ ਜਿਹਾ, ਸਬਰ ਕਰ ਲਓ। ਸਬਰ ਕਰਕੇ ਨਸਲਾਂ ਲਈ ਕੁਝ ਕਰ ਲਈਏ। ਨਸਲਾਂ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਜੇ ਇੱਕ ਸਾਲ ਦੀ ਯੋਜਨਾ ਨਾ ਤਾਂ ਫਸਲਾਂ ਬੀਜ ਦਿਓ, ਵੱਢ ਲਓਗੇ। ਦਸ ਸਾਲ ਦੀ, ਵੀਹ ਸਾਲ ਦੀ ਯੋਜਨਾ, ਰੁੱਖ ਲਾਓ, ਛਾਂ ਦੇਣਗੇ, ਫਲ ਦੇਣਗੇ। ਜੇ ਪੰਜ ਸੌ ਸਾਲ, ਹਜ਼ਾਰ ਸਾਲ ਦੀ ਯੋਜਨਾ, ਫਿਰ ਨਸਲਾਂ ਪੈਦਾ ਕਰੋ, ਨਸਲਾਂ। ਸਾਡੀਆਂ ਨਸਲਾਂ ਬਰਬਾਦ ਹੋ ਰਹੀਆਂ ਪੰਜਾਬੀਓ, ਨਸਲਾਂ। ਇੱਧਰ ਨਸਲਾਂ ਸਾਂਭਣ ਦੀ ਗੱਲ ਮੈਂ ਕਰਦਾ, ਸਾਂਭ ਲਓ ਆ ਕੇ, ਸਾਂਭਿਆ ਜਾਂਦਾ ਪੰਜਾਬ ਤੇ ਨਹੀਂ ਇਹ ਰੇਤੇ ਵਾਂਗ ਕਰਦਾ ਜਾਂਦਾ, ਮੁੱਠੀ 'ਚ ਰੇਤਾ ਕਰਦਾ ਹੁੰਦਾ, ਐਂ ਕਰਦਾ ਜਾਂਦਾ ਪੰਜਾਬ। ਸੋ ਗੱਲਾਂ ਤੇ ਗੌਰ ਕਰ ਲਓ ਮੇਰੇ ਵੀਰ, ਤੇ ਇਹਨੂੰ ਸਾਂਝਾ ਕਰ ਦਿਓ ਭਰਾ ਬਣ ਕੇ ਵੱਧ ਤੋਂ ਵੱਧ, ਤਾਂ ਕਿ ਲੋਕਾਂ ਤੱਕ ਜਾਵੇ ਗੱਲ, ਬਾਹਰਲੇ ਅਮਰੀਕਨਾਂ ਤੱਕ ਵੀ ਜਾਵੇ, ਅਮਰੀਕਾ ਦੇ ਲੋਕਾਂ ਤੱਕ ਜਿਹੜੇ ਪੰਜਾਬੀ ਬੈਠੇ ਆ, ਉਹਨਾਂ ਲੋਕਾਂ ਦੇ ਵਿੱਚ ਵੀ ਤੁਸੀਂ ਆਪਣੀ ਜਿਹੜੀ ਛਵੀ ਖਰਾਬ ਹੋ ਰਹੀ ਹੈ ਲਗਾਤਾਰ, ਉਹਨਾਂ ਨੂੰ ਵੀ ਦੱਸੋ ਵੀ ਭਾਈ ਇਹ ਇਸ ਤਰ੍ਹਾਂ ਗੱਲਾਂ ਨਹੀਂ ਹੁੰਦੀਆਂ। ਉਹਨਾਂ ਦੇ ਵਿੱਚ ਤੁਸੀਂ ਲੈਕਚਰ ਕੋਈ ਪ੍ਰਚਾਰ ਕਰੋ ਤੇ ਕੋਈ ਵਕੀਲ ਵਕੂਲ ਕਰਕੇ ਕੋਈ ਦਸਤਖਤ ਮੁਹਿੰਮ ਚਲਾਈਏ ਜਿਹੜੀ, ਤੁਸੀਂ ਉਹਨੂੰ ਵੱਧ ਤੋਂ ਵੱਧ ਸਹਿਯੋਗ ਕਰਕੇ ਜੋ ਵੀ ਸੰਭਵ ਹੋ ਸਕਦਾ ਤੁਸੀਂ ਉਸ ਤੇ ਵੱਧ ਤੋਂ ਵੱਧ ਜਿਹੜਾ ਉਹ ਉਸ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਤੇ ਮੇਰੀਆਂ ਗੱਲਾਂ ਤੇ ਅਮਲ ਅਮਲ ਕਰ ਲਿਓ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਦੱਸਦੇ ਹਾਂ ਕਿਸਾਨ ਜਥੇਬੰਦੀਆਂ ਨਾਲ ਵਿਚਾਰ ਵਟਾਂਦਰਾ ਕਰਕੇ ਕਿ ਉਹ ਕੀ ਸੰਘਰਸ਼ ਵਿੱਢਣ ਜਾ ਰਹੇ ਆ ਟਰਾਲੀ ਚੋਰਾਂ ਦੇ ਖਿਲਾਫ, ਸਮਾਨ ਚੋਰਾਂ ਦੇ ਖਿਲਾਫ ਮੁਕੱਦਮੇ ਦਰਜ ਕਰਾਉਣ ਲਈ। ਉਹਦੇ ਲਈ ਵੀ ਆਪਣੇ ਕਮਰ ਕੱਸੇ ਕੱਸ ਕੇ ਰੱਖਿਓ, ਤਿਆਰ ਰਹੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।